ਬੱਲੇ।
ਕੈਮਰਾਮੈਨ ਕਨੀ ਆ ਗਿਆ ਰੇਤਾ ਗਾਇਸ।
ਹਾਂਜੀ ਮਿੱਤਰੋ, ਕੀ ਹਾਲ ਆ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਸਵਾਗਤ ਆ ਆਪਣੇ ਅੱਜ ਦੇ ਵਲੌਗ 'ਚ। ਤੇ ਅੱਜ ਆਪਾਂ ਆ ਗਏ ਨਹਿਰ ਤੇ, ਨਹਾਵਾਂਗੇ ਵੀ ਤੇ ਤੁਹਾਨੂੰ ਸਟੰਟ ਵੀ ਦਿਖਾਵਾਂਗੇ। ਵਲੌਗ ਨਾਲ ਬਣੇ ਰਹੋ, ਸਾਰਾ ਵਲੌਗ ਦੇਖਿਓ। ਜੇ ਤੁਹਾਨੂੰ ਵਧੀਆ ਲੱਗਿਆ ਤਾਂ ਐਂਡ ਤੇ ਲਾਈਕ ਜ਼ਰੂਰ ਕਰ ਦਿਓ। ਤੇ ਆਜੋ ਤੁਹਾਨੂੰ ਬੰਦਿਆਂ ਨਾਲ ਮਿਲਾਉਣੇ ਆ ਹੁਣ ਵੀ ਕਿਹੜੇ ਕਿਹੜੇ ਆਪਣੇ ਨਾਲ ਆਏ ਨੇ ਸਟੰਟ ਕਰਨ ਵਾਸਤੇ ਤੇ ਨਹਾਉਣ ਵਾਸਤੇ। ਹੋਰ ਵੀਰੇ?
ਠੀਕ ਆ ਬਾਈ, ਤੂੰ ਦੱਸ।
ਹੋਰ ਵੀਰੇ? ਬੇਇੱਜ਼ਤੀ ਕਰਦੇ ਆ ਵੀਰੇ, ਹੈਲੋ ਕਰ ਮੇਰੇ ਨਾਲ। ਹੋਰ ਵੀਰੇ? ਹੋਰ ਵੀਰੇ?
ਵਧੀਆ ਜੀ, ਵਧੀਆ।
ਹੋਰ ਵੀਰੇ, ਸਟਿੰਗ ਪੀ ਰਹੇ ਹੋ ਵੀਰੇ?
ਸਸਤਾ, ਇੰਨਾ ਸਸਤਾ ਨਸ਼ਾ।
ਮੱਖੀਆਂ ਆਈਆਂ ਨੇ ਚੋਏ।
ਇੱਥੋਂ ਦੀ ਵੜ ਜਾਣਾ ਗੇਟ ਨਾਲ ਦੇ ਵਾਗੇ। ਹੋਰ ਵੀਰੇ, ਸਾਰਾ ਆਖੜਾ ਦੇਖ।
ਹਾਂ, ਪਿੱਛੇ ਬਹਿਣੀ ਆ। ਓਏ ਨਹਾਉਣੇ ਆ। ਤਾਰੋ ਕੱਪੜੇ।
ਨੰਗੇ ਹੋਣਾ, ਨੰਗੇ।
ਆਇਓ ਮਿੱਤਰੋ, ਮਾਰੀਏ ਛਾਲ ਸਾਈਕਲ ਲੈ ਕੇ ਨਹਿਰ 'ਚ।
ਆਇਆ ਕਰਾਂ ਭੱਜਿਆ।
ਆਇਆ ਉਹ ਨਵੀਂ ਵੀਡੀਓ ਬਣਾ।
ਉਹ ਦੂਜਾ ਜਿਹੜਾ ਉਹ ਪਟਾਇਆ।
ਮੈਂ ਤਾਂ ਜਾਮਾ ਲਿਆਉਂਗਾ। ਪੱਤਿਆ ਲਿਆ। ਮੈਂ ਤਾਂ ਜਾਮਾ ਲਿਆਉਂਗਾ। ਇਹ ਬਈ ਨੂਰ ਹੈਗਾ ਪਿੰਡ ਫਲੇੜੇ ਦਾ। ਹੀ ਹੀ ਹੀ, ਮੈਂ ਜਾਮਾ ਲਿਆਉਂਗਾ ਨਵਾਂ।
ਇਹਦੇ ਐਨਕ ਲੱਗੀ ਨੂੰ ਵਧਾਈਆਂ ਦੇ ਦਿਓ ਬਈ।
ਮੈਨੂੰ ਵਧਾਈਆਂ ਦੇ ਦਿਓ, ਪਿਛਲੇ ਵਲੌਗ 'ਚ ਤੁਹਾਨੂੰ ਦਿੱਤੀ ਨਹੀਂ। ਆ ਦੇਖੋ ਮੈਂ। Hello guys.
ਲੈ ਵੀ ਕਹਿੰਦਾ ਮੁੰਡਾ ਨਹਿਰ 'ਚ ਸਾਈਕਲ ਡੇਗਣ ਨੂੰ ਤਿਆਰ ਹੈ। ਲਿਆ ਓਏ। ਲਿਆ, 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 ਲਿਆ। ਛੱਡ ਦੇ ਏ। ਬੱਲੇ। ਜਾਉਣਾ ਓਏ। ਸੱਪ ਆ ਗਿਆ। ਕਿਹੜੇ ਚ?
ਕਰਦਾ, ਇੱਧਰ ਆਓ ਤੂੰ ਸੋਨੂ ਸੀਤੋ ਵਾਲਿਆ। ਇੱਕ, ਦੋ, ਤਿੰਨ।
ਉਹ ਖੜਦੀ ਨਹੀਂ, ਚਲਾ ਦੇ।
ਇੰਨਾ ਪਾਣੀ ਆ ਓਏ। ਹੈ ਓਏ, ਇੰਨਾ ਪਾਣੀ ਆ।
ਉਹ ਫੜੇ ਓਏ ਆ ਕੇ। ਏ ਕਾਲੇ।
ਆ ਫੜੀ ਨੂਰੀ, ਐ ਫੜ ਕੇ ਰੱਖ, ਮਾੜਾ ਕੜਾ।
ਸੋਨੂ ਸੀਤੋ ਵਾਲਿਆ।
ਉੱਥੇ ਆ ਜਾਓ। ਬਲੌਗ ਚਲਾਈ ਰੱਖ।
ਆ ਥੋੜਾ ਜਿਹਾ।
ਮਿਲੇ ਦੋ। ਫੜ ਲਓ ਪਹਿਲਾਂ।
ਚੱਲ, ਚੱਲ, ਚੱਲ। ਚੱਲ। ਆ ਦੇਖੋ ਮਿੱਤਰੋ, ਇਹ ਨਹਾ ਕੇ ਆ ਗਿਆ।
ਪਿਛਲੀ ਵਾਰੀ ਥੋੜਾ ਜਿਹਾ ਮੈਂ ਐਂ ਵਗ ਗਿਆ ਸੀਗਾ,
ਐਂ ਵਗ ਗਿਆ ਸੀ। ਕਿਵੇਂ ਵਗ ਗਿਆ ਸੀ ਇਹ?
ਐਂ ਵਗ ਗਿਆ ਸੀ।
ਕਿਵੇਂ ਵਗ ਗਿਆ ਸੀ ਨੂਰੇ? ਐਂ ਵਗ ਗਿਆ ਸੀ।
ਪਿਛਲੀ ਵਾਰੀ ਮੈਂ ਐਂ ਵਗ ਗਿਆ ਸੀਗਾ, ਹੁਣ ਐਂ ਜਾਊਂ।
ਕਾਚ, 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 ਤਿਤਲੀ ਜਾਂਦੀ।
ਸੁੱਕੀ।
ਓਏ ਇੱਧਰ ਹੋਣਾ ਓਏ, ਆਏ।
ਸੁੱਕੀ। ਯਾ ਬੇਬੀ, ਉੱਥੋਂ ਵਧੀਆ ਬਣੂ। ਯਾ ਬੇਬੀ। ਅਰਸੂ।
ਲੈ ਓਏ ਨਵੀਂ ਤੇ ਚਲਾ ਕੇ ਰੱਖੀ ਬਲੌਗ।
ਓਏ ਅਰਸ਼ੂ। ਬਲੌਗਰ ਸਾਹਿਬ। ਵਾਹ। ਚਲ। Yeah baby.
ਹੁਣ ਵੀ ਐਂ ਡਿੱਗਿਆ।
Oh my God. What happened? Oh, how are you? ਕਾਰ ਆ ਗਈ ਮੇਰੇ ਵੀਰੋ। ਹਾਂ, ਕੀ ਹੋ ਗਿਆ ਦੋਸਤੋ?
ਗਿਆ, ਮੈਂ ਤਾਂ ਗਿਆ, ਮੈਂ ਤਾਂ ਗਿਆ। ਓਏ ਗਿਆ, ਸੱਚੀ ਹੋ ਗਿਆ।
ਅਰਸੂ ਡੇਗ ਨਾ ਦਈਂ। ਓਏ ਲੱਤ ਕਿਉਂ ਫੜਦਾ ਜਵਾਕ ਦੀ?
ਜਾਨ ਬਹੁਤ ਆ ਮੇਰੇ ਚ।
ਕੀ ਬਹੁਤ ਹੈ?
ਦੇਖ ਜਦੋਂ
ਆ ਤੁਹਾਡੀ ਉਹ ਫੱਟੇ ਵਾਲੇ ਚ ਜਾਣਾ ਓਏ।
ਤੇ ਭਾਈ ਵੀ ਦੇਖੋ, ਗੱਦੀ ਦਾ ਭਾਈ ਆ ਮੇਰੇ ਮਿੱਤਰ, ਜਿੰਮ ਲਾਉਂਦਾ।
ਜਿੰਮ ਲਵਰ ਦਾ ਭਾਈ ਇਹ। ਕੀ ਹੋ ਗਿਆ?
ਜੀ ਕਰਨ ਲੱਗ ਗਿਆ ਯਾਰ।
ਅਰਸੂ ਕਹਿੰਦਾ ਮੇਰਾ ਨਹਾਉਣ ਨੂੰ ਜੀ ਕਰਨ ਲੱਗ ਗਿਆ ਹੈ ਅਰਸੂ ਓਏ।
ਤੇ ਜਿਵੇਂ ਉਹ ਪੈਂਦੇ ਨਹੀਂ ਹੁੰਦੇ। ਪੈ ਕੇ ਦਿਖਾਈ ਸੰਜੂ।
ਲੈ ਲੈ ਆ ਪੱਪਾ ਮੇਰੀ।
ਆ ਫੜ।
ਹੈਂ।
ਓਏ ਗਈ। ਉਹ ਕਾਹਨੂੰ?
ਇਹ ਤਾਂ ਨਾ ਹੁੰਦੀ।
ਮੈਂ ਇਹਨੂੰ
ਕੀ ਹਾਲ ਹੋ ਗਿਆ? ਆ ਫੜ ਓਏ।
ਉਹ ਲੰਘ ਗਿਆ ਲੈ ਪ੍ਰਾਹੁਣਾ ਉਧਰ। ਲੈ ਬੇ ਆ ਜਾ।
ਆ ਗਏ ਕਾਲੀ ਦੇ ਲੈ ਲਾ, ਓਏ ਆ ਟੋਪੀ ਲੈ ਲਾ, ਸਿਰ ਤੇ ਟੋਪੀ ਲੈ ਲਾ।
ਅਕਾਲੀ ਦਾ।
ਕਾਂਗਰਸ ਆ ਬੀਸੀ।
ਹੁਣ ਨਹੀਂ ਨਿਕਲਣੀ, ਆ ਜਾ।
ਓਏ।
ਉਹ ਦੇਖ ਲਓ ਵੀਰੇ ਕੀ ਲੱਛਣ ਕਰਦਾ।
ਨਹਾਉਣੇ ਆ ਹੁਣ, ਨਹਾਉਣੇ ਆ ਬਸ।
ਹਾਂ ਬੰਗੂ। ਹੈਲੋ।
ਲਓ ਵੀ ਮਿੱਤਰੋ, ਪਰਨਾ ਕਰ ਲਿਆ ਆਪਾਂ ਨੇ ਚੇਂਜ, ਪਹਿਲਾਂ ਵਾਲਾ ਗਿੱਲਾ ਹੋ ਗਿਆ ਸੀਗਾ। ਤੇ ਹੁਣ ਆਪਾਂ ਨਹਾਉਣੇ ਆ ਨਹਿਰ ਚ, ਆਓ ਚੱਲੀਏ ਓਏ।
ਮੈਂ ਬਣਾ।
ਚਲੋ ਮਿੱਤਰੋ, ਛਾਲ ਮਾਰਦੇ ਆ, ਆਜੋ। ਇੱਕ, ਦੋ, ਤਿੰਨ।
ਕਿਵੇਂ ਜਮਾ ਹੋਏ? ਪੈਰ ਲੱਗਦੇ ਨੇ ਓਏ, ਪੈਰ ਲੱਗਦੇ ਨੇ ਓਏ।
ਉਹ ਲੈ, ਛਾਲ ਨਹੀਂ ਮਾਰਿਆ। ਕਰ ਕੈਮਰਾ ਦੇ।
ਆ ਛਾਲ ਨਹੀਂ ਮਾਰਿਆ ਗਾਇਸ, ਡਰੀ ਜਾਣ ਡਿਆ।
ਓਏ ਓ ਯਾਰ, ਇਕੱਠੇ ਮਾਰਾਂਗੇ ਯਾਰ।
Guys, this is
ਮਾਰਨਾ।
ਛਾਲ ਮਾਰ ਕੇ ਲਿਆਉਣਾ ਯਾਰ। ਚੱਲਦੇ ਆ।
ਕਰ ਲਾ ਬੰਦ।
ਚਲਾ ਰੱਖ, ਚਲਾ ਰੱਖ।
ਉਹ ਟਾਲੀ ਤੇ ਵੱਜੀ ਜਾਏਗਾ ਜਾ ਕੇ।
ਹੁਣ ਅਸੀਂ ਇੱਧਰੋਂ ਇੱਧਰ ਜਾ ਕੇ ਦਿਖਾਵਾਂਗੇ ਤੁਹਾਨੂੰ।
ਹਾਂ ਗਾਇਜ਼, ਹਾਂ ਗਾਇਜ਼, ਉਹ ਅਕਸ਼ੇ ਕੁਮਾਰ ਗਾਇਜ਼।
ਇਹ ਛੱਤਰ ਲਗਾਏਗਾ ਗਾਇਸ।
ਓਏ ਨਿਕਲਣ ਦੀ, ਵੱਜ ਗਿਆ, ਵੱਜ ਗਿਆ।
ਨਹੀਂ, ਠੰਡ ਬਹੁਤ ਲੱਗ ਰਹੀ ਸੀ, ਫੱਤੇ ਲੱਗ ਗਿਆ, ਲੇਟਦੇ ਆ ਚੱਲ।
ਚਲਾ ਦੀ ਓਏ। ਬਾਬੇ, ਕੱਚੀ ਮਿੱਟੀ ਹੈ, ਰੇਤਾ ਤੱਤਾ ਹੈ, ਇਹਦਾ ਗਰਮ ਹੈ, ਮਾਹੌਲ ਬਣਿਆ ਹੋਇਆ ਹੈ।
ਤੇਰੀ ਭੈਣ ਦੇ ਰੱਖ। ਆ ਤੇਰੀ।
ਕੈਮਰਾਮੈਨ ਕਨੀ ਆ ਗਿਆ ਰੇਤਾ ਗਾਇਸ।
ਗਾਇਸ, ਗਾਇਸ,
ਆਓ ਜੀ ਗਾਇਜ਼, ਰੋਂਡ ਮਾਰ।
ਮਰ ਗਏ ਓਏ।
ਆ ਦੇ, ਚਲਾ ਦੀ, ਆਇਆ, 1, 2, 3।
ਇਹਨਾਂ ਨੇ ਤਿੰਨ ਤਿੰਨ ਛਾਲਾਂ ਮਾਰੀਆਂ, ਉਹ ਤੋਂ ਇੱਕ ਛਾਲ ਨਹੀਂ ਵੱਜੀ।
ਕਿਆ ਓਏ?
ਡਿੱਗਣ ਨੂੰ ਵਿੱਚ।
ਅੱਛਾ, ਜਾਲੀ ਧੱਕਾ ਕਰਾਂਗੇ।
ਮੈਂ ਉਹੀ ਛਾਲ ਮਾਰ।
ਗਾਇਸ, ਇਹ ਜਾਲੀ ਦਾ ਡੁੱਬ ਗਿਆ ਓਏ, ਡੁੱਬ ਗਿਆ ਓਏ, ਡੁੱਬ ਗਿਆ ਓਏ।
ਉਹ ਗਏ ਓਏ, ਉਹ ਡੁੱਬ ਗਏ ਓਏ, ਉਹ ਡੁੱਬ ਗਏ ਓਏ। ਤੈਰਦਾ ਨਹੀਂ ਆਉਂਦਾ ਗਾਇਜ਼।
ਉਰੇ ਲੈ ਕੇ ਆ, ਉਰੇ ਲੈ ਕੇ ਆ, ਛੱਡ ਦੇ ਇੱਕ ਮਿੰਟ।
ਗਾਇਜ਼, ਵਿੱਚ ਸੱਪ ਫਿਰ ਰਿਹਾ ਗਾਇਜ਼, ਮੇਰੇ ਪੈਰਾਂ ਨੂੰ ਐ ਹੋ ਰਿਹਾ ਕੁਛ ਵੀ ਕੁਛ ਆ ਗਿਆ ਵਿੱਚ ਸੱਪ ਸੁੱਪ।
ਗਾਇਸ ਮਾਰ ਛਾਲ।
ਨਿਗਾ ਬਾਈ ਕਰਾ ਓਏ, ਪਾਣੀ ਦਾ ਵਹਾਅ ਓਏ ਬਾਹਰ।
ਓਏ ਓਏ, ਪੁਲ ਆ ਗਿਆ, ਪੁਲ ਆ ਗਿਆ ਥੱਲੇ।
ਓ ਮਾਈ ਗॉड, ਨੀਵੇਂ ਨਾ ਹੋਇਓ ਗਾਇਜ਼।
ਓਏ, ਨੀਵੇਂ ਨਾ ਹੋਇਆ ਥੱਲੇ ਗਾਰ।
ਗਾਇਜ਼, ਪੁਲਾ ਗਿਆ, ਪੁਲਾ ਗਿਆ।
ਗਾਇਸ
ਕੀ ਆ ਗਿਆ?
ਆ ਨਿਕਲਿਆ ਗਾਇਸ।
ਐਕਟਿੰਗ ਕਰਨਾ ਚਲੇਗਾ ਬਾਬੂੜੀ।
ਆ ਦੇਖੋ ਗਾਇਸ, ਜਾ ਹੀ ਨਹੀਂ ਰਿਹਾ ਵਿੱਚ।
ਓ ਗਾਇਜ਼,
ਗਾਇਸ, ਗਾਇਸ, ਇਹਨੂੰ ਧੱਕਾ ਮਾਰੋ ਗਾਇਸ। ਨਹੀਂ,
ਗਾਇਜ਼,
ਉੱਥੇ ਆ ਕੇ ਖੜ ਜਾਣਾ, ਧੱਕਾ ਮਾਰ।
ਹਟ ਜਾ ਓਏ।
ਗਾਇਜ਼, ਹੁਣ ਪੂਰੀ ਠੰਡ ਲੱਗ ਰਹੀ ਹੈ। ਪਹਿਲਾਂ ਤਪ ਰਹੇ ਸੀਗਾ ਸਰੀਰ ਵੀ ਹਾਂ ਹੈਗੀ ਹੈ ਗਰਮੀ।
क्या हो गया ये? किधर गई उंगलाती तेरी?
ਨੇਲ ਕਟਿੰਗ।
ਵਿੱਚੋਂ ਕੱਢਦਾ ਹਾਲਿਆ।
ओ हो हो, ये तो गलत काम हो गया।
ਕੀ ਹੋਊਗਾ?
अरे वाह, अरे ये तो खून है गाइस।
ਚਲੋਗਾ। ਓ ਸਪਾਟੇ, ਵਾਓ ਸਪਾਟੇ।
ਅਸੀਂ ਬਾਈ ਸਾਰੇ ਨਹਾ ਲਏ। ਆ ਵੀ ਆਹ ਤਾਂ ਚੱਲ ਜਵਾਕ ਹੈ, ਆ ਵੀ ਨਹਾ ਲਿਆ, ਆ ਵੀ ਨਹਾ ਲਿਆ, ਮੈਂ ਵੀ ਨਹਾ ਲਿਆ। ਉਹ ਬੰਦਾ ਨਹੀਂ ਨਹਾ ਰਿਹਾ, ਡਲਾ ਚੱਕ ਲਿਆ ਮੈਂ ਹੁਣ। ਛਾਲ ਮਾਰ, ਡਲਾ ਮਾਰੂ ਨਹੀਂ, ਸਿੱਧੇ ਮੱਥੇ ਮਾਰੂ ਮੈਂ, ਚੌੜ ਦੀ ਗੱਲ ਨਹੀਂ, ਵਲੌਗ ਚੱਲੀ ਜਾਂਦਾ।
अगर आप अपने आप नहा लोगे तो
ਚੋਟ ਲੱਗੀ ਮੇਰੇ ਤਾਂ ਯਾਰ, ਪਤਾ ਨਹੀਂ ਕੀ ਵੱਜਾ। ਡੂੰਘਾ ਵੱਜਾ ਤਾਂ ਖੂਨ ਹੀ ਆਈ ਜਾਂਦਾ ਬਾਹਲਾ ਜ਼ਿਆਦਾ, ਦੇਖੀ ਲੈ ਓਏ।
ਉਹ ਚੱਪਲਾਂ ਕੱਢ ਦੇ, ਚੱਪਲਾਂ।
ਸੰਜੂ, ਤੂੰ ਮੋਬਾਈਲ ਸਕੂਟਰੀ ਤੇ ਨਹੀਂ ਗੱਲਾਂ ਲਾ ਕੇ?
ਹਾਂ।
ਤੇ ਮੇਰਾ ਵੀ ਧਰ ਦੇ।
ਜਾਨਾ ਕਰਨਾ।
ਮਾਰੀ ਓਏ। ਇਹਨੂੰ ਕੱਢਿਓ ਨਾ, ਕੱਢਿਓ ਨਾ, ਕੱਢਿਓ ਨਾ।
ਓਏ ਓਏ, ਆਹ ਬਾਹਲਾ ਪਤਾ ਦੁਖੀ ਜਾਂਦਾ, ਕੀ ਹੋ ਗਿਆ ਯਾਰ ਹੱਥ ਤੇ।
ਬਾਈ, ਪੈਰ ਮੱਚੀ ਜਾਂਦੇ ਨੇ ਮੇਰੇ।
ਆ ਦੇਖੋ ਸੁੱਖ ਲਿਖਾਂ ਓਏ, ਸੁੱਖ ਲਿਖਾਂ ਆਪਣੀ ਆਪਣੀ। ਕੱਲੀ ਐਸ ਲਿਖੀ ਜਾਊਗੀ।
How are you? ਵੀਰੇ, ਤੂੰ ਜਿੰਮ ਲਾਉਣਾ ਹੈ? ਹੈਂ ਵੀਰੇ?
ਉਹਦੇ ਵਿੱਚ ਚੱਪਲਾਂ ਨਹੀਂ, ਚੱਪਲਾਂ ਨਹੀਂ।
ਵੀਰੇ, ਆ ਜਿੰਮ ਲਾਉਂਦਾ ਯਾਰ।
ਹਾਂ, ਚੱਪਲਾਂ।
ਆ ਬੰਦਾ ਜਿੰਮ ਲਾਉਂਦਾ ਯਾਰ।
ਲਾਉਂਦਾ, ਲਾਉਂਦਾ, ਲਾਉਂਦਾ।
ਬਾਡੀ ਬਿਲਡਰ ਕੌਣ?
ਵੀਰੇ, ਤੂੰ ਕਿੱਥੋਂ ਦਾ ਹੈ?
ਫੁਲੇੜਾ।
ਲਫੇੜਾ।
ਫੁਲੇੜਾ।
ਮੇਰਾ ਪਿੰਡ ਫੁਲੇੜਾ, ਮਾਰੂ ਮੈਂ ਤੇਰੇ ਲਫੇੜਾ।
ਦੱਬ ਦੇ, ਦੱਬ ਦੇ, ਦੱਬ ਦੇ, ਦੱਬ ਦੇ।
ਖੂਨ।
ਬਣੀ ਨਹੀਂ ਗੱਲ ਸਮਝੀ ਯਾਰ।
ਇੱਧਰ ਦੱਬ ਦੇ।
ਹਾਂਜੀ, ਹੁਣ ਦੱਬ ਦੇ, ਦੱਬ ਦੇ, ਦੱਬ ਦੇ, ਦੱਬ ਦੇ, ਦੱਬ ਦੇ, ਦੱਬ ਦੇ, ਫੁੱਲ ਦੱਬ ਦੇ। ਦੱਬ ਦੇ।
ਇਹ ਤਾਂ ਵਿੱਚ ਹੀ ਡਿੱਗੀ ਜਾਂਦੇ ਸਾਲਾ ਫੋਨ। ਹੋਇਆ ਮੈਂ ਫਿਰ ਬਾਹਰ ਆ ਜਾ। ਅਰੇ ਆ ਜਾ ਓਏ ਅੱਗੇ।
ਓਏ, ਗਰੁੱਪ ਖੋਲ੍ਹੀਂ ਇੰਸਟਾਗ੍ਰਾਮ ਤੇ।
ਕਹਿੰਦਾ ਹਾਏ ਵੇਲਾ।
ਓਏ ਅੱਗੇ ਆ ਜਾ।
ਖੋਲ੍ਹੀਂ ਇੰਸਟਾਗ੍ਰਾਮ ਵਾਲਾ।
ਸੰਜੂ, ਉਰੇ ਆ ਜਾ। ਸੰਜੂ ਓਏ।
ਵੈਸੇ ਇੱਕ ਬਣਾ ਲਿਆ।
ਉਰੇ ਆ ਜਾ।
ਚੱਲੀਏ ਨਹਿਰ ਚ।
ਚਲੋ।
ये क्या है गाइस?
ਆਇਓ। ਫੁੱਲ ਤਿਆਰੀ ਸੈ।
ਆਇਓ ਬਈ ਓਏ।
ਗਾਇਸ, ਮੈਂ ਵੀ ਆ ਗਿਆ ਓਏ ਗਾਇਸ।
भूल गया, भूल गया, कुछ भूल
ਓਏ, ਇਹ ਕਿਆ ਆ ਗਿਆ ਬਾਹਰੇ? ਓਏ, ਹਵਾ ਕੱਢ ਦੇ ਪਹਿਲਾਂ ਮੈਨੂੰ ਇਹਦੀ, ਮੈਨੂੰ ਡੁਬੋਈ ਜਾਂਦਾ ਹੈ।
ਆ ਬੰਦਾ ਸਾਨੂੰ ਡ੍ਰੌਪ ਕਰਕੇ ਜਾਂਦਾ ਬਈ।
ਹਾ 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 ਹਾ, ਓਏ, ਸਵਰਗ, ਸਵਰਗ, ਸਵਰਗ। ਪੰਜਾਬ ਦੀ ਜਵਾਨੀ ਨਹਿਰ ਚ ਨਹਾ ਰਹੀ ਹੈ।
ਓਏ, ਮਿੰਟ ਭੱਜ ਗਈ, ਮਿੰਟ ਭੱਜ ਗਈ।
ਡੁਬੋ ਕੇ ਦੇਖਾਂ ਵਿੱਚ?
ਨਾ, ਕਾਹਨੂੰ ਨਾ।
ਡੁਬੋ ਕੇ ਦੇਖੀਂ ਵਿੱਚ। No, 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 डूब जाएगा, डूब जाएगा। गद्दी, गद्दी, आप डर क्यों रहे हो? आपके चेहरे पे स्माइल क्यों नहीं है?
डर के आगे जी।
डर क्यों गए आप? माउंटेन ड्यू नहीं पिया आपने? माउंटेन ड्यू। ਓਏ, ਓਏ, ਸੱਪ ਆ ਗਿਆ, ਸੱਪ ਆ ਗਿਆ, ਓਏ, ਓਏ। ਹਾਂਜੀ ਮਿੱਤਰੋ, ਥੱਕ ਗਏ ਤੇ ਵਲੌਗ ਦਾ ਕਰਦੇ ਆਂ ਐਂਡ। ਤੇ ਜੇ ਤੁਹਾਨੂੰ ਵਲੌਗ ਵਧੀਆ ਲੱਗਿਆ ਹੋਵੇ, ਲਾਈਕ ਜ਼ਰੂਰ ਕਰ ਦਿਓ ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।
ਸਬਸਕ੍ਰਾਈਬ ਕਰ ਦਿਓ, ਸਬਸਕ੍ਰਾਈਬ।
ਸ਼ੱਕਰਪਾਰਾ।